ਯਾਰ ਕਿਸ਼ਤਾਂ ਵਾਲੇ ਬੜਾ ਲਹੂ ਪੀਂਦੇ ਹੈਗੇ, ਬਾਹਰ ਚ ਆ ਕੇ ਖੜ ਜਾਂਦੇ ਆ, ਕਹਿੰਦੇ ਅਸੀਂ ਤਾਂ ਫੇਰ ਜਾਵਾਂਗੇ, ਪਹਿਲਾਂ ਕਿਸ਼ਤ ਭਰੋ। ਵੀ ਬੰਦਾ ਹੁਣ ਯਾਰ ਐਟੋਮੈਟ ਕਿੱਥੋਂ ਭਰਦੇ ਹੁਣ ਐਡੀ ਛੇਤੀ। ਲੈ ਆਹ ਬਾਬਾ ਬੈਠਾ ਯਾਰ, ਇਹ ਤੋਂ ਪੁੱਛਦੇ ਆਂਗੇ।
ਓਏ ਆ ਵੀ ਸ਼ੇਰ ਬੱਗਿਆ।
ਉਹ ਕੀ ਹਾਲ ਆ ਬਾਬਾ?
ਠੀਕ ਆ ਸ਼ੇਰ ਬੱਗਿਆ, ਠੀਕ ਆ, ਤੂੰ ਸੁਣਾ?
ਠੀਕ ਆ ਯਾਰ, ਕੰਮ ਸੀਗਾ ਬਾਬਾ ਇੱਕ ਯਾਰ।
ਹਾਂ ਹਾਂ, ਵਧੀਆ ਵਧੀਆ। ਕੀ ਕੰਮ ਪੈ ਗਿਆ ਤੈਨੂੰ?
ਉਹ ਕਿਸ਼ਤਾਂ ਵਾਲਾ ਬਾਹਰ ਚ ਆਇਆ ਖੜਾ ਗਾ, ਕਹਿੰਦਾ ਕਿਸ਼ਤ ਭਰ, ਕਹਿੰਦਾ ਹੁਣੀ ਮੇਰੇ ਤੋਂ ਭਰੀਆਂ ਨਹੀਂ ਗਈਆਂ ਦੋ ਯਾਰ।
ਓ ਯਾਰ ਤੁਸੀਂ ਮੈਨੂੰ ਇੱਕ ਗੱਲ ਦੱਸ ਵੀ ਤੁਸੀਂ ਇਹ ਪੰਗਾ ਲੈਂਦੇ ਕਾਹਤੋਂ ਹੁੰਨੇ ਆ ਜਦੋਂ ਤੁਹਾਥੋਂ ਭਰੀਆਂ ਨਹੀਂ ਜਾਂਦੀਆਂ?
ਹਾਂ ਉਹ ਯਾਰ ਪੰਗਾ ਤਾਂ ਹੁਣ ਬੁੜੀਆਂ ਲੈ ਲੈਂਦੀਆਂ ਗਾ, ਉਦੋਂ ਕਹਿ ਦਿੰਦੀਆਂ ਵੀ ਉਹਨਾਂ ਦੀਆਂ ਬੁੜੀਆਂ ਨੇ ਚੱਕਿਆ ਲੋਨ, ਆਪਾਂ ਵੀ ਚੱਕ ਲਗੇ।
ਓ ਯਾਰ ਸ਼ੇਰ ਬੱਗਿਆ, ਗੱਲ ਪਤਾ ਕੀ ਆ ਵੀ ਇਹ ਜਿਹਾ ਪੰਗਾ ਨਾ ਤਾਂ ਲਈਦਾ ਹੁੰਦਾ ਵੀ ਜੇ ਆਪਣੇ ਕੋਲੇ ਰੁਪਈਏ ਕਿਸੇ ਪਾਸਿਓਂ ਆਉਣ ਦੀ ਸੰਭਾਵਨਾ ਹੈਗੀ ਆ ਤਾਂ।
ਪਰ ਆਉਣ ਦੀ ਸੰਭਾਵਨਾ ਹੁੰਦੀ ਨਹੀਂ, ਤਾਂ ਹੀ ਤਾਂ ਪੰਗਾ ਲੈਂਦੇ ਆਗੇ ਇਹ।
ਤੇ ਫਿਰ ਹੁਣ ਉਹ ਆਏ ਖੜੇ ਆ ਤੇ ਉਹਨਾਂ ਦਾ ਹੱਲ ਵੀ ਕਰਿਆ ਕਰੋ। ਅਗਲੇ ਨੇ ਤਾਂ ਆਉਣਾ ਹੀ ਆ, ਅਗਲੇ ਨੇ ਰੁਪਈਏ ਦਿੱਤੇ ਆ ਸ਼ੇਰ ਬੱਗਿਆ ਤੈਨੂੰ।
ਉਹਦਾ ਬਾਹਰ ਚ ਆਇਆ ਖੜਾ, ਕਹਿੰਦਾ ਮੈਂ ਤਾਂ ਫੇਰ ਜਾਊਂਗਾ, ਕਹਿੰਦਾ ਬਈ ਮੇਰੇ ਤਾਂ
ਫੇਰ ਉਹ ਤਾਂ ਬਈ ਆਊਗਾ, ਉਹਦਾ ਕਸੂਰ ਨਾ ਨਾ ਗਿਣ।
ਉਹ ਕਹਿੰਦਾ ਮੈਨੂੰ ਗਾਹਾਂ ਗਾਲਾਂ ਕੱਢਦਾ ਗਾ ਮੈਨੇਜਰ ਕਹਿੰਦਾ।
ਤੇ ਅਗਲੇ ਨੂੰ ਬਈ ਉਹਨੇ ਦਾ ਸ਼ੇਰ ਬੱਗਿਆ ਤੁਹਾਨੂੰ ਪਹਿਲਾਂ ਦਿੱਤੇ ਆ ਕਰਕੇ ਹੀ ਮੰਗਦਾ ਅਗਲਾ, ਅਗਲੇ ਨੇ ਤਾਂ ਆਉਣਾ ਹੀ ਆ।
ਚੱਲ ਐਂ ਕਰ ਫਿਰ ਤੂੰ ਹੱਲ ਕਰ ਦੇ ਕੋਈ ਚਾਰ ਪੈਸਿਆਂ ਦਾ, 2000 ਰੁਪਈਆ ਗਾ ਸਾਰਾ।
ਉਹ ਸ਼ੇਰ ਬੱਗਿਆ ਪੈਸਿਆਂ ਦਾ ਹੱਲ ਪਤਾ ਗੱਲ ਕੀ ਆ, ਟੈਟ ਚੱਲੀ ਜਾਂਦਾ ਸੀ ਹੱਥ, ਪਰ ਤੇਰਾ ਚੱਲ ਤੂੰ ਬੰਦਾ ਮੂੰਹ ਮੱਥੇ ਵਾਲਾ ਹੈ, ਪੈਸੇ ਦਾ ਤੈਨੂੰ ਦਿੰਨੇ ਆ ਦੇ।
ਹੂੰ ਹੂੰ ਤਾਂ ਹੀ ਤਾਂ ਮਾਣ ਕਰਕੇ ਤੇਰੇ ਕੋਲੇ ਆਇਆਗਾ।
ਗੱਲ ਕਰ ਮੁੜ ਕੇ ਤੁਸੀਂ ਐ ਨਾ ਨਾ ਹੋਵੇ ਵੀ ਦੇਣ ਵੇਰੇ ਬਾਬਾ ਮੈਂ ਕਿਹੜਾ ਪਿੰਡ ਛੱਡਦਾ, ਮੈਂ ਕਿਹੜਾ ਫਲਾਨਾ ਕਰਦਾ, ਐਂ ਕਰੀ ਜਾਇਆ ਕਰੀ।
ਨਹੀਂ ਨਹੀਂ ਐਂ ਤਾਂ ਕੋਈ ਨਹੀਂ, ਚੱਲ ਕੰਮ ਵੀ ਕਰਾ ਦਿਆਂਗੇ ਐਂ ਤਾਂ ਕੋਈ।
ਜੇ ਕੰਮ ਧੰਦਾ ਕਰਾਉਣ ਵੇਲੇ ਤੂੰ ਅਸੀਂ ਕਹਿ ਦਿੰਦੇ ਆ ਬਾਬਾ ਅਸੀਂ ਤਾਂ ਫਲਾਨਿਆਂ ਦੇ ਜਾਣਾ, ਐ ਨੀ ਨਾ ਗੱਲ ਬਣਦੀ ਹੁੰਦੀ।
ਹਾਂ
ਜਦੋਂ ਤੁਹਾਨੂੰ ਬੋਲ ਮਾਰਨਾ ਤੇ ਉਦੋਂ ਕਹਿ ਬਾਬਾ ਆਉਣਾ ਤੂੰ ਚੱਲ।
ਹੂੰ
ਬਹੁਤ ਮਾੜੀ ਗੱਲ ਹੈ ਨਾ ਬੰਦੇ ਨੂੰ ਲਾਰਾ।
ਨਹੀਂ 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 ਆਪਾਂ ਨਹੀਂ, ਉਹ ਹੋਰ ਬੰਦੇ ਹੁੰਦੇ ਆ।
ਵੇਖ ਜਦੋਂ ਤੁਸੀਂ ਜਦੋਂ ਸਾਡੇ ਕੋਲੇ ਆ ਜਾਂਦੇ ਆ, ਬੰਦੇ ਨਰਮ ਹੈ, ਤੁਹਾਡਾ ਮੂੰਹ ਮੱਥਾ ਰੱਖਦੇ ਆ, ਤੁਹਾਡੇ ਨਾਲ ਖੜਦੇ ਵੀ ਆ, ਤੇ ਜੇ ਤੁਹਾਨੂੰ ਜਵਾਬ ਦਿੰਦੇ ਆ ਤਾਂ ਤੁਸੀਂ ਤਾਂ ਦੱਸੋ।
ਹਾਂ ਠੀਕ ਆ
ਜਵਾਬ ਤਾਂ ਤੁਹਾਨੂੰ ਅਸੀਂ ਕਿਤੇ ਦਿੱਤਾ ਨਹੀਂ ਵੀ ਚੱਲ ਯਾਰ ਬੰਦੇ ਆਪਦੇ ਆ ਦੇ ਦਿੰਦੇ ਆ।
ਬਾਬਾ, ਐਂ ਕਰ ਯਾਰ ਹੁਣ ਬਾਹਲੀਆਂ ਗੱਲਾਂ ਦਾ ਦੇ ਛੱਡ ਤੂੰ, ਪਹਿਲਾਂ ਮੈਂ ਉਹਦਾ ਮੱਥਾ ਡੰਮਾ ਜਾ ਕੇ, ਤੂੰ ਮੈਨੂੰ ਪੈਸੇ ਦਾ ਹੱਲ ਕਰਕੇ ਦੇ ਦੇ।
ਹਾਂ ਉਹ ਪੈਸਿਆਂ ਦੀ ਤਾਂ ਸ਼ੇਰ ਵਗਿਆ ਕੋਈ ਗੱਲ ਨਹੀਂ, ਪੈਸੇ ਦਾ ਤੂੰ ਲੈ ਜਾ, ਪਰ ਰੁਪਈਆ ਤੈਨੂੰ 1000 ਮੇਰੀ ਜੇਬ 'ਚ ਹੈਗਾ, ਤੈਨੂੰ ਦੇ ਦਿੰਦਾ।
ਅੱਛਾ ਹਾਂ ਹਾਂ 1000 ਰੁਪਇਆ ਦੇਂਗਾ? ਹੁਣ 2000 ਮੰਗਿਆ ਸੀਗਾ।
ਨਹੀਂ 2000 ਤਾਂ ਹੈ ਨਹੀਂ ਸ਼ੇਰ ਵਗਿਆ, 1000 ਕੁ ਰੁਪਈਆ ਲੈ ਜਾ ਤੂੰ।
ਚੱਲ ਫਿਰ ਮੈਂ ਉਹਦੀਆਂ ਮਿੰਨਤ ਤਰਲਾ ਕਰ ਲੈਨਾ ਗਾ ਜਾ ਕੇ ਵੀ ਭਾਈ 1000 ਨਾਲ ਸਾਰ ਲੈ ਹੁਣ ਤੂੰ
ਉਹ ਵੀ ਵੇਖ ਲਾ ਸ਼ੇਰ ਵਗਿਆ, ਜਿਵੇਂ ਤੈਨੂੰ ਚੰਗਾ ਲੱਗਦਾ ਆ ਲੈ।
1000 ਰੁਪਇਆ। ਚੱਲ ਧੰਨਵਾਦ ਤੇਰਾ ਜਿਹੜਾ ਤੂੰ ਮੌਕੇ ਤੇ ਸਾਰਤਾ।
ਠੀਕ ਆ ਸ਼ੇਰ ਵਗਿਆ, ਠੀਕ ਆ, ਕੋਈ ਗੱਲ ਨਹੀਂ, ਪੈਸਾ ਪੂਸਾ ਦੀ ਕਿਹੜੀ ਗੱਲ।
ਲੈ ਉਹਦਾ ਫਾਹਾ ਵੱਢ ਕੇ ਪਹਿਲਾਂ ਜਾ ਕੇ 1000 ਰੁਪਇਆ ਦੇ ਗਏ ਉਹਨੂੰ ਪਹਿਲਾਂ।
ਲੈ ਆ ਜਾਂਦਾ ਹੁਣ। ਉਹ ਦੀਪਾ, ਉਹ ਦੀਪਿਆ, ਕੀ ਹਾਲ ਆ ਸ਼ੇਰ ਬੱਗਿਆ?
ਉਹ ਕੀ ਹਾਲ ਆ ਬਾਬਾ? ਠੀਕ ਆ ਠੀਕ ਆ, ਹੋਰ?
ਹੁਣ ਤਾਂ ਬੁਲਾਉਣੋਂ ਹੀ ਹਟ ਗਏ ਸ਼ੇਰ ਬੱਗਿਆ, ਮਾੜੀ ਗੱਲ ਐ।
ਉਹ ਨਹੀਂ ਨਹੀਂ, ਮੈਨੂੰ ਕਾਹਲੀ ਸੀਗੀ ਥੋੜੀ ਜਿਹੀ।
ਕਾਹਲੀ ਦਾ ਤੁਹਾਨੂੰ ਆਪੇ ਹੀ ਆ, ਮੈਨੂੰ ਪੈਸੇ ਲੈ ਗਿਆ ਸੀ ਤੇ ਮੁੜ ਕੇ ਤੂੰ ਨਾ ਕੋਈ ਉੱਤਰ ਜਵਾਬ ਦਿੱਤਾ।
ਓਏ ਯਾਰ ਬਾਬਾ, ਕੰਮ ਦਾ ਬੜਾ ਔਖਾ ਹੋਇਆ ਪਿਆ, ਕੋਈ ਦਿਹਾੜੀ ਨਹੀਂ ਲੈ ਜਾਂਦਾ।
ਉਹ ਯਾਰ ਸ਼ੇਰ ਬੱਗਿਆ, ਬਹੁਤ ਮਾੜੀ ਗੱਲ ਐ। ਪੈਸੇ ਵੇਖ, ਅਸੀਂ ਤੁਹਾਨੂੰ ਜਵਾਬ ਨਹੀਂ ਦਿੰਦੇ ਤੇ ਤੁਸੀਂ ਯਾਰ ਪੈਸੇ ਲੈ ਜਾਂਦੇ ਹੋ, ਮੁੜ ਕੇ ਗੱਲ ਹੀ ਨਹੀਂ ਸੁਣਦੇ।
ਨਹੀਂ, ਉਹ ਤਾਂ ਤੇਰੀ ਮੈਂ ਗੱਲ ਮੰਨਦਾ, ਤੂੰ
ਆ ਮੈਂ ਬੁਲਾ ਲਿਆ ਤੈਨੂੰ, ਤੂੰ ਤਾਂ ਬੋਲਦੇ ਨਹੀਂ ਸੀ, ਲੰਘ ਚੱਲਿਆ ਸੀ।
ਉਹ ਕਾਹਲੀ ਬਾਹਲੀ ਸੀਗੀ, ਫੋਨ ਆਈ ਜਾਂਦੇ ਆ।
ਨਹੀਂ ਨਹੀਂ, ਬਹੁਤ ਮਾੜੀ ਗੱਲ ਆ ਸ਼ੇਰ ਬੱਗਿਆ, ਪੈਸੇ ਦਿੱਤੇ ਆ ਯਾਰ ਦਿਓ, ਜਾਂ ਕੋਈ ਉਹਦੇ ਆਖਣ ਨੂੰ ਕੰਮ ਧੰਦਾ ਕਰਾਓ।
ਉਹ ਬਾਬਾ ਮੁੱਕਰਦੇ ਥੋੜ੍ਹੀ ਆ ਯਾਰ, ਪਿੰਡ ਥੋੜ੍ਹੀ ਛੱਡਦੇ ਆ ਕਿਸੇ ਆ।
ਆਹੀ ਦਾ ਰੌਲਾ ਪੁੱਤਰਾ, ਆਹੀ ਰੌਲਾ ਹੈ। ਮੁੜ ਕੇ ਤੁਸੀਂ ਆਹ ਗੱਲ ਕਹਿ ਦਿੰਦੇ ਹੋ ਅਸੀਂ ਬਾਬਾ ਕਿਹੜਾ ਪਿੰਡ ਛੱਡਦੇ ਆ।
ਉਹ ਤਾਂ ਤੇਰੀ ਬਾਬਾ ਮੈਂ ਮੰਨਦਾ ਗੱਲ ਯਾਰ।
ਬਸ ਫਿਰ ਤੁਸੀਂ ਪੈਸਿਆਂ ਦਾ ਹੱਲ ਕਰ ਪੁੱਤਰਾ ਮੇਰਾ ਹੁਣ, ਜਾਂ ਤੂੰ ਪੈਸੇ ਦੇ ਤੇ ਜਾਂ ਤੂੰ ਕੱਲ ਨੂੰ ਦਿਹਾੜੀ ਆ ਜੀ।
ਚੱਲ ਕੋਈ ਨਹੀਂ, ਕੰਮ ਕੁੰਮ ਕਰਾ ਦਿਆਂਗੇ, ਕੰਮ ਕੁੰਮ ਹੋਇਆ ਤਾਂ।
ਹਾਂ ਬਸ ਫਿਰ ਕੱਲ ਨੂੰ ਨਾ ਆਪਾਂ ਕਣਕਾਂ ਦੇ ਮੱਥੇ ਮੁੱਥੇ ਜੇ ਬੰਨਣੇ ਆ, ਕਣਕ ਬੀਜੀ ਸੀ, ਤੇ ਕੱਲ ਨੂੰ ਤੂੰ ਦਿਹਾੜੀ ਲਵਾਈ,
ਹਾਂ ਹਾਂ, ਅੱਛਾ, ਨਹੀਂ ਲਵਾ ਦੂੰਗਾ ਮੈਂ, ਕੋਈ ਨਹੀਂ, ਲਵਾ ਦੂੰਗਾ, ਲਵਾ ਦੂੰਗਾ, ਕੋਈ ਨਹੀਂ।
ਠੀਕ ਹੈ? ਹਾਂ ਮੇਰਾ ਸ਼ੇਰ, ਕੋਈ ਨਹੀਂ, ਤੂੰ ਜੇ ਕਿਤੇ।
ਮੇਰੀ ਗੱਲ ਸੁਣ, ਅੱਧੀ ਦਿਹਾੜੀ ਵੱਧ ਲਵਾ ਦੂੰਗਾ। 1000 ਰੁਪਇਆ ਲਗਾਇਆ ਸੀ ਨਾ ਮੈਂ ਤੇਰੇ ਤੋਂ, 500 ਰੁਪਇਆ ਦਿਹਾੜੀ ਚੱਲਦੀ ਹੈਗੀ, ਅੱਧੀ ਦਿਹਾੜੀ ਆਪਾਂ ਵੱਧ ਲਵਾ ਦਿਆਂਗੇ ਤੇਰੇ ਨਾਲ।
ਹਾਂ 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 ਹਾਂ, ਚੱਲ ਠੀਕ ਆ ਸ਼ੇਰ ਬੱਗਾ, ਧੰਨਵਾਦ ਤੇਰੇ। ਕੋਈ ਗੱਲ ਨਹੀਂ, ਪੈਸਿਆਂ ਪੂਸਿਆਂ ਦੀ ਜੇ ਲੋੜ ਹੁੰਦੀ ਆ ਲੈ ਜਾ ਕਰ। ਲੈ ਕਰਤੀ ਨਾ ਉਹੀ ਗੱਲ। ਉਹਦੇ ਨਾਲੇ ਮੈਂ ਆਖਿਆ, ਮੈਂ ਕਿਹਾ ਓਏ ਤੁਸੀਂ ਬਿਨਾਂ ਬੁਲਾਏ ਚੁੱਪ ਕਰਕੇ ਲੰਘ ਜਾਂਦੇ, ਅਸੀਂ ਕਿਹੜਾ ਪਿੰਡ ਛੱਡਦੇ ਆ। ਤੁਹਾਨੂੰ ਮੇਰੇ ਦਿਮਾਗ 'ਚ ਜਿਹੜੀਆਂ ਗੱਲਾਂ ਹੁੰਦੀਆਂ ਸੱਚ ਹੁੰਦੀਆਂ ਸ਼ੇਰ ਬੱਗਿਆ, ਇਹ ਮੈਨੂੰ ਪਤਾ ਹੀ ਹੈ ਗੱਲਾਂ ਦਾ। ਕਾਹਨੂੰ ਯਾਰ ਇਹ ਬਹੁਤ ਲੈਣ ਵੇਲੇ ਹੋਰ, ਦੇਣ ਵੇਲੇ ਹੋਰ। ਚੱਲ ਕੋਈ ਗੱਲ ਨਹੀਂ, ਕਰਦੇ ਆ ਜਿੱਦੇ ਹੁਣ ਸਵੇਰੇ ਕਰਦਾ ਗੱਲ, ਆਊਗਾ ਹਿਸਾਬ 'ਚ ਤਾਂ ਕਰਦੇ ਆ ਗੱਲਬਾਤ।